ਦੇਖੋ, ਸਾਰੇ ਸਮਾਣੇ ਦਾ ਜਿਹੜਾ ਬਾਜ਼ਾਰ ਆ, ਮੇਨ ਮਾਰਕੀਟ ਬਿਲਕੁਲ ਸੁੰਨੀ ਪਈ ਹੈਗੀ, ਕਿਉਂਕਿ ਗਰਮੀ ਜ਼ਿਆਦਾ ਹੈਗੀ। ਗਰਮੀ ਕਰਕੇ ਥੋੜ੍ਹਾ ਜਿਹਾ ਗਾਹਕ ਵੀ ਘੱਟ ਆਉਂਦੇ ਨੇਗੇ, ਤੁਹਾਨੂੰ ਪਤਾ ਲੋਕ ਬਹੁਤ ਘੱਟ ਆਉਂਦੇ ਨੇਗੇ ਅਤੇ ਸਾਰੀ ਮਾਰਕੀਟ ਤਕਰੀਬਨ ਸਾਰੀ ਸੁੰਨੀ ਪਈ ਆ, ਤੁਸੀਂ ਦੇਖ ਸਕਦੇ ਹੋਗੇ। ਅਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਕੱਪੜੇ ਦੀ ਦੁਕਾਨ 'ਤੇ, ਉੱਥੋਂ ਨਾ ਮੁੰਡਿਆਂ ਵਾਸਤੇ ਲੋਅਰਾਂ ਲੈਣੀਆਂ ਨੇਗੀਆਂ, ਕੈਪਰੀਆਂ ਬਦਲ ਕੇ। ਮੇਰੀ ਸਲਾਹ ਤੀ ਮੈਂ ਕਿਹਾ ਚੱਲ ਲੋਅਰਾਂ ਲੈਂਦੇ ਹੈਗੇ। ਅਤੇ ਬਾਕੀ ਹੁਣ ਮੀਂਹ ਦਾ ਵੀ ਬੁਰਾ ਹਾਲ ਹੀ ਆ, ਬਸ ਹੁਣ ਇੱਥੇ ਰੋਕ ਕੇ। ਗੁੱਡ ਮਾਰਨਿੰਗ ਸਰ, ਕਿਵੇਂ ਹੋ?
ਵਧੀਆ ਜੀ, ਐਨ ਓਕੇ।
ਸਿਹਤਾਂ ਠੀਕ ਨੇ?
ਐਨ ਓਕੇ, ਤੁਸੀਂ ਦੱਸੋ?
ਵਧੀਆ। ਅੱਛਾ, ਇੱਕ ਨਾ ਯਾਰ ਆਹ ਵਾਪਸ ਕਰਕੇ ਨਾ ਮੈਨੂੰ ਲੋਰਾਂ ਦੇ ਦੇ, ਉਹ ਜਵਾਕ ਕਹਿੰਦੇ ਕੈਪਰੀਆਂ ਪਾਉਣੀ ਨਹੀਂ। ਤੇ ਆਹ ਦੇਖੀ ਸੀਗੀ ਕੈਪਰੀਆਂ ਜਿਹਾ ਮੋੜ ਕੇ, ਮੈਂ ਕਿਹਾ ਚੱਲ ਆਹ ਲੈ ਲਈਏ। ਇੱਕ ਇਹਦੇ ਨਾਲੋਂ ਛੋਟਾ ਆ, ਛੋਟਾ ਦੇ ਦੇ। ਤੇ ਲੈ ਲੈ ਤੇਗੇ ਬਦਲੇ। ਚੱਲ ਠੀਕ ਹੈ ਵੀਰੇ, ਓਕੇ ਓਕੇ।
ਠੀਕ ਹੈ ਜੀ,
ਉਸ ਤੋਂ ਬਾਅਦ ਹੁਣ ਜਿਹੜੇ ਛੋਟੇ ਮੋਟੇ ਕੰਮ ਨੇ ਉਹ ਨਿਬੇੜ ਲਈਏ। ਤੇ ਰਵੀ ਆਏਗਾ ਫਿਰ ਉਧਰ ਨੂੰ ਲੈ ਚੱਲ, ਉਹ ਸਮੋਸਿਆਂ ਵਾਲੇ ਗਲੀ ਨੂੰ। ਤੇ ਨਿਕਲਦੇ ਆ, ਗਰਮੀ ਕਰਕੇ ਮੰਦਾ ਹਾਲ ਹੋਇਆ ਹੋਇਆ ਪਿਆ ਹੈਗਾ। ਆਹ ਜਿਹੜਾ ਬਾਜ਼ਾਰ ਹੈਗਾ, ਇਹ ਉਦੋਂ ਅਗਲਾ ਬਾਜ਼ਾਰ ਆ, ਕੱਪੜੇ ਵਾਲੀ ਦੁਕਾਨ ਤੋਂ ਨਾ ਇਹ ਅਗਲਾ ਬਾਜ਼ਾਰ ਹੈਗਾ। ਅਤੇ ਇੱਥੇ ਵੀ ਨਹੀਂ ਕੋਈ ਐਡੀ ਰੌਣਕ ਹੈਗੀ, ਅਤੇ ਗਰਮੀ ਕਰਕੇ ਬਸ ਤੁਹਾਨੂੰ ਦੱਸਿਆ ਸੀ ਵੀ ਗਰਮੀ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਗਈ। ਅਤੇ ਬਾਕੀ ਇਹ ਅੱਗੇ ਜਾ ਕੇ ਨਾ ਥੋੜ੍ਹਾ ਜਿਹਾ ਭੀੜਾ ਹੋ ਜਾਂਦਾ ਗਾ ਆਹ ਗਲੀ ਜੀ ਇਹ, ਕਈ ਵਾਰੀ ਦੋ ਚੀਜ਼ਾਂ ਆਉਂਦੀਆਂ ਨੇ, ਸਾਈਕਲ ਵੀ ਮਸਾਂ ਲੰਘਦਾ ਗਾ। ਦੇਖੋ, ਆਹ ਵੀ ਦੁਕਾਨਾਂ ਜਿਹੀਆਂ ਕਾਫੀ। ਇੱਕ ਗੱਲ ਵੈਸੇ ਹੋਰ ਆ, ਦੁਕਾਨ ਵਾਲਿਆਂ ਨੇ ਨਾ ਜਿਹੜੇ ਉੱਤੇ ਪਰਦੇ ਲਾਏ ਹੋਏ ਨੇ, ਇਹ ਵੀ ਆ ਚੰਗੀ ਗੱਲ ਆ। ਆਹ ਦੇਖੋ, ਇਹ ਵਿਸ਼ਵਕਰਮਾ ਮੰਦਿਰ ਆ ਜੀ, ਅਤੇ ਨਾਲ ਹੀ ਆ ਪੰਚਮੁਖੀ ਮੰਦਿਰ ਚੱਲ ਪੈਂਦਾ ਗਾ। ਬਹੁਤ ਮਸ਼ਹੂਰ ਮੰਦਿਰ ਹੈਗਾ ਸਾਹਮਣੇ ਪੰਚਮੁਖੀ ਮੰਦਿਰ ਆ, ਤੁਸੀਂ ਜਿਹੜਾ ਦੇਖ ਰਹੇ ਹੋਗੇ, ਅਤੇ ਬਹੁਤ ਮਸ਼ਹੂਰ ਆ ਜੀ ਇਹ ਵੀ ਸਮਾਣੇ ਦਾ। ਅਤੇ ਆਹ ਇੱਧਰ ਅੱਗੇ ਪੰਜ ਪੀਰ ਆ ਗਏ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੀ ਅਤੇ ਸ਼ਾਨਦਾਰ ਜਗ੍ਹਾ ਬਣੀ ਹੋਈ ਆ ਪੰਜ ਪੀਰਾਂ ਦੀ, ਬਹੁਤ ਆਲੀਸ਼ਾਨ ਜਗ੍ਹਾ ਬਣੀ ਹੋਈ ਆ। ਦੇਖੋ, ਸਾਹਮਣੇ ਦਰਸ਼ਨ ਵੀ ਹੋ ਰਹੇ ਨੇਗੇ ਅਤੇ ਬਹੁਤ ਟੌਪ ਦੀ ਚੀਜ਼ ਬਣੀ ਹੋਈ ਹੈਗੀ ਇਹ ਵੀ ਪੰਜ ਪੀਰਾਂ ਦੀ। ਅਤੇ ਆ ਜਾਓ ਆਪਾਂ ਜੂਸ ਪੀਂਦੇ ਹਾਂ, ਸਭ ਤੋਂ ਬੈਸਟ ਆ ਜਿਹੜਾ ਜੂਸ ਆ ਗੰਨੇ ਦਾ। ਤੇ ਆ ਜਾਇਆ ਕਰੋ ਬਾਈ ਕੋਲੇ, ਪਛਾਣ ਕਰ ਲਓ ਮੁੰਡੇ ਦੀ, ਜਦੋਂ ਵੀ ਲੰਘਦੇ ਵੜਦੇ ਹੋਗੇ ਇੱਥੇ ਹੀ ਖੜਦਾ ਗਾ, ਭਵਾਨੀਗੜ੍ਹ ਤੋਂ ਸਮਾਣੇ ਰੋਡ ਦੇ ਉੱਤੇ। ਸਭ ਤੋਂ ਟੌਪ ਦਾ ਸਿਸਟਮ ਆ, ਗਲਾਸ ਵੀ ਐਨ ਨੱਕੋ ਨੱਕ ਭਰਿਆ ਹੁੰਦਾ ਗਾ। ਤੇ ਗਰਮੀ ਦਾ ਟਾਈਮ ਹੈਗਾ, ਪੀਣਾ ਵੀ ਜ਼ਰੂਰੀ ਹੈਗਾ। ਐਨ ਸਿਰਾ ਵਧੀਆ। ਤੇ ਆਹ ਹੁਣ ਜਿਹੜਾ ਦੇਖ ਰਹੇ ਹੋਗੇ ਸਾਰਾ ਇਹ ਚੌਲ ਖਾਣਾ ਏਰੀਆ ਹੈਗਾ। ਇੱਥੇ ਜਿੰਨੀ ਮਰਜ਼ੀ ਸੜਕ ਬਣਾ ਦਿਓ, ਜਿੰਨਾ ਮਰਜ਼ੀ ਕੁਛ ਕਰ ਲਓ, ਗੋਡੇ ਗੋਡੇ ਖੱਡੇ ਇੱਥੇ ਪੈਣੀ ਪੈਣੇ ਨੇ। ਇਹਨੂੰ ਚੌਲ ਖਾਣਾ ਏਰੀਆ ਤਾਂ ਕਹਿੰਦੇ ਆ ਕਿ ਇਹ ਫੈਕਟਰੀ ਏਰੀਆ ਹੈਗਾ, ਸਾਰੇ ਇੱਥੇ ਭਈਏ ਨੇਗੇ, ਬਹੁਤ ਭੈੜਾ ਹਾਲ ਕਰਕੇ ਖੱਡਿਆਂ ਤੁਸੀਂ ਦੇਖ ਸਕਦੇ ਹੋਗੇ। ਅਤੇ ਬਾਕੀ ਹੁਣ ਚਲੋ ਸਰਕਾਰ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਇਹਦੇ ਵੱਲ।
ਅਤੇ ਟਰੈਫਿਕ ਵੀ ਇੱਥੇ ਸਿਰਫ ਖੱਡਿਆਂ ਕਰਕੇ ਟਰੈਫਿਕ ਜ਼ਿਆਦਾ ਲੱਗਦੀ ਹੈ। ਸਾਹਮਣੇ ਸਾਰਾ ਇਹ ਫੈਕਟਰੀ ਏਰੀਆ ਹੈਗਾ, ਵੱਡੇ ਵੱਡੇ ਖੱਡੇ ਨੇ, ਇਹਦੇ 'ਤੇ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ। ਇੱਥੇ ਪਾਣੀ ਦੀ ਮਾਰ ਜ਼ਿਆਦਾ ਆ ਨਾ, ਪਾਣੀ ਦੀ ਮਾਰ ਜ਼ਿਆਦਾ ਹੋਣ ਕਰਕੇ ਇੱਥੇ ਜਿਹੜੇ ਖੱਡੇ ਨੇਗੇ ਜ਼ਿਆਦਾ ਆਉਂਦੇ ਨੇਗੇ।
ਐ ਚੱਲਦੀ ਨਜ਼ਰ ਲੱਗੀ ਕਿਹਦੀ?
ਪਾਣੀ ਦੀ ਮਾਰ ਜ਼ਿਆਦਾ ਹੈਗੀ, ਤਾਂ ਕਰਕੇ ਖੱਡੇ ਜ਼ਿਆਦਾ ਟੋਏ ਵੱਡੇ ਵੱਡੇ ਪੈ ਜਾਂਦੇ ਨੇ।
ਮੈਂ ਤਾਂ ਪਹਿਲਾਂ ਜਿੰਮ ਦੀ। ਹਾਂ। ਪਹਿਲਾਂ ਮੇਰਾ ਹੱਥ ਹੋ ਗਿਆ ਸੀਗਾ,
ਆਹ ਸਾਰੀਆਂ ਤਾਗਾ ਫੈਕਟਰੀਆਂ ਨੇਗੀਆਂ, ਇਹ ਵਿੱਚ ਹੀ ਤਾਗੇ ਵਾਲੀਆਂ ਨੇ, ਵਿੱਚ ਹੀ ਦੂਜੀਆਂ ਨੇ।
ਹੋ ਗਿਆ ਸੀ ਹੱਥ। ਅੱਛਾ।
ਬਾਕੀ ਚਲੋ ਸਰਕਾਰ ਪਤਾ ਨਹੀਂ ਕਦੋਂ ਕੀ ਕਰੂਗੀ, ਰੱਬ ਜਾਣੇ।
ਦਸ ਬਾਰਾਂ ਦਿਨ ਹੋ ਗਈ ਆ। ਆ ਹੁਣ ਉਹਦੇ ਜਿੰਮ ਲਾ ਕੇ ਆ ਰਿਹਾ ਸੀ ਮੈਂ ਸਵੇਰੇ, ਤੇ ਮੋਟਰਸਾਈਕਲ ਡਿੱਗ ਗਿਆ।
ਚਲੋ ਠੀਕ ਆ ਵੀਰੇ, ਕਰ ਦਿਓ ਵੀਡੀਓ ਸ਼ੇਅਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ। ਗਿਰ ਗਿਆ ਸੀ ਮੈਂ ਸੱਟ ਵੱਜ।